ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿੰਡ ਦੇ ਗੁਰੂ ਗੁਰਦੁਆਰਾ ਸਾਹਿਬ ਨੂੰ ਮੱਥਾ ਟੇਕ ਕੇ ਅਸੀਂ ਚੱਲ ਪਏ ਆਪਣੇ ਕੰਮਾਂ ਕਾਰਾਂ ਵੱਲ। ਮੈਂ ਅਤੇ ਵੀਰਾ ਅੱਜ ਚੱਲੇ ਹਾਂ ਅਸੀਂ ਪਟਿਆਲੇ ਨੂੰ ਅਤੇ ਸਾਨੂੰ ਥੋੜ੍ਹਾ ਜਿਹਾ ਕੰਮ ਵੀ ਸੀਗਾ ਉੱਥੇ। ਅਤੇ ਰਸਤੇ ਜਾਂਦੇ ਹੋਏ ਸਾਨੂੰ ਸੁਖਚੈਨ ਵੀਰਾ ਮਿਲ ਗਿਆ, ਜੋ ਕਿ ਲੰਗਰ 'ਚ ਸੇਵਾ ਕਰ ਰਹੇ ਸਨ। ਅਤੇ ਬਜੀਤ ਭਾ ਦਾ ਲੰਗਰ ਸੀ, ਲੰਗਰ 'ਚ ਕੜ੍ਹੀ ਚਾਵਲ ਸਨ ਅਤੇ ਕੜ੍ਹੀ ਚਾਵਲ ਬੜੇ ਸਵਾਦ ਬਣੇ ਸੀ, ਵੱਟ ਕੱਢੇ ਹੋਏ ਸੀ ਲੰਗਰ ਦੇ ਪੂਰੇ। ਅਤੇ ਅਸੀਂ ਖਾ ਪੀ ਕੇ ਆਪਣਾ ਅੱਗੇ ਅੰਦਰ ਪਏ। ਜਦੋਂ ਵੀ ਅਸੀਂ ਪਟਿਆਲੇ ਵੱਲ ਜਾਂਦੇ ਹਾਂ ਅਤੇ ਮਾਤਾ ਨੇ ਛੋਟੇ ਹੁੰਦੇ ਸਾਨੂੰ ਸਮਝਾਇਆ ਕਿ ਕਦੇ ਵੀ ਤੁਸੀਂ ਕਿਸੇ ਵੀ ਨਹਿਰ ਦੇ ਕੋਲੋਂ ਜਾਣਾ ਆ ਅਤੇ ਉਹਨੂੰ ਨਮਸਕਾਰ ਜ਼ਰੂਰ ਕਰਨਾ ਆ। ਅਤੇ ਅੱਗੇ ਅਸੀਂ ਨਾਨੀ ਘਰ ਚੱਲ ਪਏ, ਕਿਉਂਕਿ ਨਾਨੀ ਦੀ ਤਬੀਅਤ ਠੀਕ ਨਹੀਂ ਸੀਗੀ ਕਈ ਦਿਨਾਂ ਤੋਂ। ਵੀਰਾ ਕਹਿੰਦਾ ਕਿ ਨਾਨੀ ਦੀ ਆਪਾਂ ਖਬਰਸਾਰ ਲੈ ਕੇ ਹੀ ਜਾਵਾਂਗੇ। ਅਤੇ ਅਸੀਂ ਫਿਰ ਪਹੁੰਚੇ ਜਦੋਂ ਘਰੇ, ਅਤੇ ਘਰ ਦੇ ਬਾਹਰ ਹਰਮਨ ਟੈਂਟ ਹਾਊਸ ਲਿਖਿਆ ਹੋਇਆ ਸੀ, ਕਿਉਂਕਿ ਨਾਨਾ ਜੀ ਦਾ ਟੈਂਟ ਹਾਊਸ ਦਾ ਕੰਮ ਆ। ਅਤੇ ਅਤੇ ਅਸੀਂ ਘਰੇ ਪਹੁੰਚੇ ਅਤੇ ਨਾਨੀ ਥੋੜ੍ਹੀ ਤਬੀਅਤ ਠੀਕ ਨਹੀਂ ਸੀਗੀ ਦੋ ਤਿੰਨ ਦਿਨ ਤੋਂ, ਅਤੇ ਉਹਨਾਂ ਕੋਲ ਬੈਠੇ ਗੱਲਾਂ ਬਾਤਾਂ ਕੀਤੀਆਂ। ਫਿਰ ਅਸੀਂ ਚੱਲ ਪਏ ਪਟਿਆਲੇ ਵੱਲ।
ਉਹ ਤਾਂ ਉਹਨੇ ਫੌਜ ਨੇ ਖੜਾਏ ਹੋਣੇ।
ਸੋ ਅਸੀਂ ਸੋਚਿਆ ਸੀ ਕਿ ਇਸ ਵਾਰੀ ਧੰਨ ਧੰਨ ਗੁਰੂ ਗੋਬਿੰਦ ਸਿੰਘ ਜੀ ਜਨਮ ਦਿਹਾੜੇ 'ਤੇ ਅਸੀਂ ਗੁਰਦੁਆਰਾ ਸਾਹਿਬ ਵਧੀਆ ਚੰਦੋਏ ਸਾਹਿਬ ਦੀ ਸੇਵਾ ਕਰਨੀ ਆ। ਅਤੇ ਅਸੀਂ ਅੱਜ ਉਹ ਲੈ ਇੱਥੇ ਇੱਕ ਸ਼ੋਪ ਆ, ਬਹੁਤ ਜ਼ਿਆਦਾ ਮਸ਼ਹੂਰ ਆ, ਸਦਾਨਾ ਬ੍ਰਦਰਸ ਕਰਕੇ। ਇੱਥੇ ਬਹੁਤ ਸੋਹਣੇ ਸੋਹਣੇ ਚੰਦੋਏ ਬਣਾਏ ਜਾਂਦੇ ਨੇ। ਅਗਰ ਤੁਹਾਨੂੰ ਵੀ ਚੰਦੋਇਆ ਸਾਹਿਬ, ਰੁਮਾਲਾ ਸਾਹਿਬ ਜਾਂ ਹੋਰ ਕੋਈ ਗਲੀਚਾ ਲੈਣਾ ਜਾਂ ਕੁਛ ਲੈਣਾ ਹੈ ਗੁਰਦੁਆਰਾ ਸਾਹਿਬ ਵਾਸਤੇ, ਤਾਂ ਤੁਸੀਂ ਇੱਥੇ ਆ ਕੇ ਲੈ ਸਕਦੇ ਹੋ। ਬਹੁਤ ਵਧੀਆ ਡੀਲਿੰਗ ਇਹਨਾਂ ਦੀ ਅਤੇ ਬਹੁਤ ਵਧੀਆ ਚੰਦੋਇਆ ਸਾਹਿਬ ਬਣਾਉਂਦੇ ਨੇ। ਅਤੇ ਜਦੋਂ ਅਸੀਂ ਅੰਦਰ ਆਉਂਦੇ ਹਾਂ ਅਤੇ ਅੰਦਰ ਇੱਕ ਬਹੁਤ ਵਧੀਆ ਗੱਲ ਆ ਕਿ ਸ਼ੂਅ ਅਤੇ ਸੋਕਸਿਸ ਵਗੈਰਾ ਆਪਾਂ ਬਾਹਰ ਉਤਾਰਨੀਆਂ ਨੇ, ਜੋ ਕਿ ਬਹੁਤ ਵਧੀਆ ਗੱਲ ਆ, ਕਿਉਂਕਿ ਇਹ ਸੁੱਚਮਤਾ ਬਹੁਤ ਜ਼ਰੂਰੀ ਆ। ਇੱਥੇ ਚੰਦੋਇਆ ਸਾਹਿਬ, ਰੁਮਾਲਾ ਸਾਹਿਬ ਬਣਦੇ ਨੇ। ਇਹ ਬਹੁਤ ਵਧੀਆ ਗੱਲ ਲੱਗੀ ਮੈਨੂੰ ਗੁਰ ਦੁਕਾਨ ਵਾਲੇ। ਇਹ ਝੂਮਰ ਸਾਨੂੰ ਚੰਦੋਇਆ ਸਾਹਿਬ 'ਤੇ ਲਾਉਣ ਲਈ ਨਾਲ ਮਿਲਿਆ ਆ। ਬਹੁਤ ਸੋਹਣਾ ਝੂਮਰ ਆ। ਸੋ ਗੁਰੂ ਗੋਬਿੰਦ ਸਿੰਘ ਜੀ ਦੇ ਜਨਮ ਦਿਹਾੜੇ 'ਤੇ ਗੁਰੂ ਗੋਬਿੰਦ ਸਿੰਘ ਜੀ ਦੀ ਬਾਣੀ 'ਚੋਂ ਜੋ ਬਰ ਚਾਹੂੰ ਸੋ ਤੁਮ ਤੇ ਪਾਊਂ ਦੀ ਪੰਕਤੀ ਆਪਾਂ ਰੁਮਾਲੇ ਸਾਹਿਬ 'ਤੇ ਲਿਖਾਈ ਸੀ ਅਤੇ ਰੁਮਾਲਾ ਸਾਹਿਬ ਬਹੁਤ ਸੋਹਣਾ ਬਣਿਆ ਸੀ। ਅਤੇ ਜੋ ਰੁਮਾਲਾ ਸਾਹਿਬ ਜੀ ਦੀ ਪਿਕਚਰ ਹੋਊਗੀ, ਅਸੀਂ ਆਪਣੇ ਇੰਸਟਾਗ੍ਰਾਮ ਪੇਜ 'ਤੇ ਪਾਵਾਂਗੇ, ਵੀਰ ਵਲੋਗਸ 'ਤੇ, ਤੁਸੀਂ ਜਾ ਕੇ ਉੱਥੇ ਦੇਖ ਸਕਦੇ ਹੋ। ਉਸ ਤੋਂ ਬਾਅਦ ਅਸੀਂ ਲੈ ਕੇ ਚੋਲਾ ਸਾਹਿਬ ਘਰ ਵੱਲ ਚੱਲ ਪਏ।
ਚੰਦੋਆ ਸਾਹਿਬ ਲੈ ਕੇ ਅਸੀਂ ਫਿਰ ਘਰ ਵੱਲ ਚੱਲ ਪਏ। ਇਹ ਉਹ ਸ਼ੋਰੂਮ ਹੈ ਜਿੱਥੇ ਅਸੀਂ ਚੰਦੋਆ ਸਾਹਿਬ ਬਣਵਾਇਆ ਸੀ। ਤੁਸੀਂ ਵੀ ਇੱਥੋਂ ਵਧੀਆ ਵਧੀਆ ਚੰਦੋਏ ਬਣਵਾ ਸਕਦੇ ਹੋ।
ਚਲਾਨ ਹੋ ਜਾਏਗਾ।
ਤੇਰਾ ਫੁੱਚਰ ਬ੍ਰਾਈਟ ਦੇਖ ਮੱਚੀਆਂ ਪਈਆਂ, ਗੈਸ ਬਾਣ ਕੰਕਣਾ ਵੀ
ਅਤੇ ਘਰ ਵੱਲ ਜਾਂਦੇ ਹੋਏ ਸਾਨੂੰ ਰਸਤੇ ਵਿੱਚ ਗੁਰੂ ਘਰ ਦਾ ਲੰਗਰ ਮਿਲ ਗਿਆ, ਜਿਸ ਵਿੱਚ ਚਾਹ ਸੀ, ਮੱਠੀਆਂ ਸੀ, ਬਿਸਕੁਟ ਸੀਗੇ। ਫਿਰ ਵੀਰਾ ਕਹਿੰਦਾ ਆਪਾਂ ਛਕ ਕੇ ਹੀ ਜਾਵਾਂਗੇ ਲੰਗਰ, ਅਤੇ ਅਸੀਂ ਰੋਕ ਕੇ ਗੱਡੀ, ਮੱਥਾ ਟੇਕਿਆ ਲੰਗਰ 'ਚ। ਫਿਰ ਅਸੀਂ ਖੜ੍ਹ ਕੇ ਲੰਗਰ ਛਕਿਆ ਉੱਥੇ। ਅਤੇ ਜਦੋਂ ਅਸੀਂ ਰਾਜਪੁਰਾ ਪਹੁੰਚੇ, ਉੱਥੇ ਬਹੁਤ ਜ਼ਿਆਦਾ ਭੀੜ ਸੀ। ਫਿਰ ਅਸੀਂ ਪਿੰਡਾਂ ਵੱਲ ਦੀ ਆਏ ਅਤੇ ਰਸਤੇ ਵਿੱਚ ਸਾਨੂੰ ਨਲਾਸ ਪਿੰਡ ਪੈਂਦਾ ਆ, ਇੱਥੇ ਸ਼ਿਵ ਜੀ ਦਾ ਬਹੁਤ ਵੱਡਾ ਮੰਦਰ ਹੈ ਅਤੇ ਅਸੀਂ ਬਾਹਰੋਂ ਨਮਸਕਾਰ ਕੀਤੀ। ਜਦ ਸਮਾਂ ਬਣਿਆ, ਅਸੀਂ ਤੁਹਾਨੂੰ ਅੰਦਰ ਦਰਸ਼ਨ ਕਰਾਵਾਂਗੇ ਜ਼ਰੂਰ। ਆਪਣੇ YouTube channel 'ਤੇ ਫੁੱਲ ਵਲੋਗ ਪਾਵਾਂਗੇ। ਅਤੇ ਫਿਰ ਅਸੀਂ ਪਿੰਡ ਪਹੁੰਚ ਗਏ। ਚੋਲਾ ਸਾਹਿਬ ਛਕ ਕੇ ਅਸੀਂ ਫਿਰ ਘਰ ਵੱਲ ਚੱਲ ਪਏ। ਅਤੇ ਇੰਨਾ ਹੀ ਸੀ ਅੱਜ ਦਾ ਸਾਡਾ ਵਲੋਗ, ਅਤੇ ਅੱਗੇ ਆਉਣ ਵਾਲੀ ਵੀਡੀਓ ਲਈ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਅਤੇ ਬੈਲ ਆਈਕਨ ਦੱਬ ਲਓ।